ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ ਮੇਰੇ ਦੋਸਤੋ। ਦੋਸਤੋ, ਅੱਜ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਦੁਬਾਰਾ ਆਪਾਂ ਰੀਡ ਕਰਾਂਗੇ ਤੇ ਆਪਾਂ ਲਾਸਟ ਟਾਈਮ ਜਿੱਥੇ ਆਪਾਂ ਵਿਸਾਰਿਆ ਸੀ, ਕਹਿ ਸਕਦੇ ਆ ਪਰਮਾਤਮਾ ਦੀ ਵਡਿਆਈ ਨੂੰ, ਉਹ ਸੀ ਜੇ ਕੋ ਕਹੇ ਕਰੇ ਵਿਚਾਰ, ਕਰਤੇ ਕੇ ਕਰਨੇ ਨਾਹੀ ਸਮਾਰ। ਤੇ ਇੱਥੇ ਆਪਾਂ ਅੰਗ ਤੀਸਰੇ ਨੂੰ ਸਮਾਪਤੀ ਕੀਤੀ ਸੀ। ਅੱਜ ਆਪਾਂ ਅੰਗ ਤੀਸਰੇ ਨੂੰ ਦੁਬਾਰਾ ਸ਼ੁਰੂ ਕਰਦੇ ਹਾਂ ਤੇ ਅਗਲੀ ਜਿਹੜੀ ਹੁਣ ਚੀਜ਼ਾਂ ਹੈਗੀਆਂ ਉਹ ਥੋੜ੍ਹੀਆਂ ਟਿਪੀਕਲ ਕਹਿ ਸਕਦੇ ਹਾਂ, ਉਹ ਥੋੜ੍ਹੀਆਂ ਸਾਇੰਸ ਨਾਲ ਰਿਲੇਟਡ ਆ ਤੇ ਥੋੜ੍ਹੇ ਆਪਣੇ ਦਿਮਾਗ ਦੀ ਖਿੜਕੀਆਂ ਖੋਲ੍ਹ ਕੇ ਸਮਝਣ ਦੀ ਟਰਾਈ ਕਰਨੀ ਹੈ। ਤੇ ਪਹਿਲਾਂ ਜੋ ਲਿਖਿਆ ਹੂ ਬਹੂ ਮੈਂ ਉਹ ਪੜ੍ਹੂੰਗਾ, then ਉਸ ਤੋਂ ਬਾਅਦ ਮੈਂ ਟਰਾਈ ਕਰੂੰਗਾ ਐਕਸਪਲੇਨੇਸ਼ਨ ਦੀ, ਠੀਕ ਹੈ। ਤੇ ਤੁਸੀਂ ਰੈਡੀ ਰਹੋ ਉਹ ਚੀਜ਼ ਨੂੰ ਸਮਝਣ ਵਾਸਤੇ। ਤੇ ਕਿ ਗੁਰੂ ਸਾਹਿਬ ਜੀ ਇਹ ਫਰਮਾਉਂਦੇ ਹਨ ਕਿ ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰਖਿਆ ਜਿਨ ਸੂਤ, ਜੇ ਕੋ ਬੂਝੇ ਹੋਵੇ ਸਚਿਆਰ, ਧਵਲੇ ਉੱਪਰ ਕੇਤਾ ਭਾਰ, ਧਰਤੀ ਹੋਰ ਪਰੇ ਹੋਰ ਹੋਰ, ਤਿਸ ਤੇ ਭਾਰ ਤਲੇ ਕਵਣ ਜੋਰ। ਇਹ ਦੋ ਤਰੀਕਿਆਂ ਨਾਲ ਇਹਨੂੰ ਸਮਝਾਉਂਗਾ, ਠੀਕ ਆ। ਪਹਿਲਾਂ ਜੋ ਹੂ ਬਹੂ ਲਿਖਿਆ ਤੇ ਇਹਦਾ ਅਰਥ ਗੁਰੂ ਸਾਹਿਬ ਜੀ ਇਹ ਟਰਾਈ ਕਰਦੇ ਸਾਨੂੰ ਸਮਝਾਉਣ ਦੀ। ਆਪਾਂ ਮਾਈਕ ਨਾਲ ਲਾਗੇ ਕਰ ਲਈਏ ਆਪਣੇ, ਇਹ ਬੜਾ ਦੂਰ ਦੌੜਦਾ ਰਹਿੰਦਾ ਮੇਰੇ ਤੋਂ। ਹਾਂਜੀ, ਗੁਰੂ ਸਾਹਿਬ ਜੀ ਕਹਿ ਰਹੇ ਨੇ ਕਿ ਅਕਾਲ ਪੁਰਖ ਦਾ ਧਰਮ ਰੂਪੀ ਬਜਮਾ ਨਿਯਮ ਹੀ ਬਲਦ ਹੈ ਕਿ ਧੌਲ ਧਰਮ ਦਇਆ ਕਾ ਪੁੱਤ, ਠੀਕ ਆ। ਧੌਲ ਜਿਹੜਾ ਬਲਦ ਨੂੰ ਕਿਹਾ ਗਿਆ ਕਿ ਕਹਿੰਦੇ ਅਕਾਲ ਪੁਰਖ ਦਾ ਜਿਹੜਾ ਧਰਮ ਆ ਉਹੀ ਇੱਕ ਬਜਮਾ ਨਿਯਮ ਆ ਜੋ ਇੱਕ ਬਲਦ ਆ, ਠੀਕ ਆ। ਉਹ ਬਲਦ ਨੂੰ ਇੱਕ ਧਰਮ ਦਾ ਰੂਪ ਦਿੱਤਾ ਗਿਆ ਹੈ, ਠੀਕ ਆ, ਜੋ ਸ੍ਰਿਸ਼ਟੀ ਨੂੰ ਕਾਇਮ ਰੱਖ ਰਿਹਾ ਹੈ। ਇਹ ਧਰਮ ਦਇਆ ਦਾ ਪੁੱਤਰ ਆ। ਜਿਹੜਾ ਇਹ ਧਰਮ ਆ ਜਿਹਨੂੰ ਆਪਾਂ ਅੱਜ ਰਿਲੀਜਨ ਕਹਿ ਦਿੰਦੇ ਹਾਂ, ਬਟ ਉਹ ਰਿਲੀਜਨ ਹੈ ਨਹੀਂ। ਧਰਮ ਉਹ ਜਿਹੜਾ ਕ੍ਰਿਸ਼ਨ ਨੇ ਦੱਸਿਆ ਸੀ ਚੰਗਾ ਮਾੜਾ ਜੋ ਵੀ, ਇਹ ਧਰਮ ਦਇਆ ਦਾ ਪੁੱਤਰ ਆ। ਦਇਆ ਜਾਣੀ ਕਿ ਆਪਾਂ ਕਿਸੇ ਨੂੰ ਕਿੰਨਾ ਮਾਫ ਕਰ ਸਕਦੇ ਹਾਂ, ਰਹਿਮ, ਰਹਿਮ ਵਾਲਾ। ਇਹ ਧਰਮ ਦਇਆ ਦਾ ਪੁੱਤਰ ਆ। ਪਰ ਅੱਜ ਕੱਲ੍ਹ ਧਰਮ ਦੇ ਵਿੱਚ ਅਸੀਂ ਦਇਆ ਨਹੀਂ ਕਰਦੇ। ਨਾਸਤਕ ਬੰਦਾ ਕਿਸੇ 'ਤੇ ਦਇਆ ਕਰ ਜੂਗਾ, ਲੇਕਿਨ ਜੋ ਜਿੰਨਾ ਧਾਰਮਿਕ ਆ, ਜੋ ਜਿੰਨਾ ਧਰਮੀ ਬੰਦਾ, ਉਹ ਦਇਆ ਨਹੀਂ ਕਰਦਾ, ਉਹ ਆਪਣੇ ਰਿਲੀਜਨ 'ਚ ਫਸ ਕੇ ਦੂਸਰਿਆਂ ਦਾ ਮਰਡਰ ਤੱਕ ਵੀ ਕਰ ਦਿੰਦਾ ਆ। ਇਹਦੇ ਰਿਲੇਟਡ ਤੁਸੀਂ ਕਾਫੀ ਇੰਸੀਡੈਂਟ ਦੇਖੇ ਹੋਊਗੇ ਵੀ ਕਿਤੇ ਚਾਰ ਬੰਦੇ ਨੇ ਇਕੱਠੇ ਹੋ ਕੇ ਦੂਜੇ ਧਰਮ ਦੇ ਬੰਦੇ ਨੂੰ ਮਾਰਤਾ ਕਿਤੇ ਕਿ ਮੈਂ ਨਾਮ ਨਹੀਂ ਲੈਣਾ ਚਾਹੁੰਦਾ, you know better ਯਾਰ, ਤੁਹਾਨੂੰ ਪਤਾ ਹੀ ਅੱਜ ਕੱਲ੍ਹ ਦੁਨੀਆ 'ਤੇ ਕੀ ਹੁੰਦਾ ਪਿਆ ਆ। ਤੇ ਹਾਂਜੀ, ਅੱਗੇ ਪਰਮਾ ਅੱਗੇ ਗੁਰੂ ਸਾਹਿਬ ਜੀ ਟਰਾਈ ਕਰਦੇ ਸਮਝਾਉਣ ਦੀ ਕਿ ਭਾਵ ਅਕਾਲ ਪੁਰਖ ਨੇ ਆਪਣੀ ਮਿਹਰ ਕਰਕੇ ਸ੍ਰਿਸ਼ਟੀ ਨੂੰ ਟਿਕਾਈ ਰੱਖਣ ਵਾਸਤੇ ਧਰਮ ਰੂਪ ਨਿਯਮ ਬਣਾ ਦਿੱਤਾ ਹੈ। ਵੀ ਉਹ ਧਰਮ ਹੈ ਕਿ ਆਪਾਂ ਸਮਝਦੇ ਵੀ ਉਹ ਧਰਮ ਹੈਗਾ ਜਿੱਥੋਂ ਅਸੀਂ ਨਿਕਲੇ। ਚਲੋ ਅਸੀਂ ਜਿੱਥੋਂ ਵੀ ਅਸੀਂ ਨਿਕਲੇ ਹਾਂ, ਮਤਲਬ ਜਿਸ ਰਿਲੀਜਨ ਚੋਂ ਨਿਕਲੇ, ਹਿੰਦੂ, ਮੁਸਲਿਮ, ਸਿੱਖ, ਈਸਾਈ, ਬੋਧੀ, ਜੈਨੀ, ਕ੍ਰਿਸਚਨ, ਜਿੰਨੇ ਵੀ ਆ, ਵਟਐਵਰ, ਜਿੱਥੋਂ ਜਿੱਥੋਂ ਅਸੀਂ ਨਿਕਲੇ ਹਾਂ, ਅਸੀਂ ਕਹਿੰਦੇ ਇਹ ਧਰਮ ਆ। ਧਰਮ ਇਹ ਨਹੀਂ ਹੈਗਾ। ਧਰਮ ਵਾਸਤੇ ਇੱਕ ਮੈਂ ਇੱਕ ਅਲੱਗ ਤੋਂ ਡੈਡੀਕੇਟ ਵੀਡੀਓ ਲੈ ਕੇ ਆਊਂਗਾ ਤੇ ਉਹ ਤੁਸੀਂ ਵੀਡੀਓ ਪ੍ਰੋਪਰ ਦੇਖਣੀ ਆ ਤੁਸੀਂ। ਤੇ ਇਹ ਉਹ ਧਰਮ ਦੀ ਗੱਲ ਕਰਦੇ ਜਿਹੜੇ ਕ੍ਰਿਸ਼ਨ ਨੇ ਗੀਤਾ ਸਾਰ ਦੇ ਵਿੱਚ ਧਰਮ ਦੀ ਗੱਲ ਕੀਤੀ, ਉਹਦੀ ਗੱਲ ਕਰਦੇ ਪਏ। ਮੈਂ ਇਹ ਨਹੀਂ ਕਹਿੰਦਾ ਵੀ ਹੋਰ ਕਿਸੇ ਗ੍ਰੰਥ 'ਚ ਧਰਮ ਦੀ ਗੱਲ ਨਹੀਂ ਕੀਤੀ, ਬਟ ਇੱਕ ਕਹਿੰਦੇ ਹੁੰਦੇ ਇੱਕ ਬੁੱਕ ਹੁੰਦੀ ਆ ਸਪੈਸੀਫਿਕ, ਜਿੱਦਾਂ ਮੈਥ, ਸਾਇੰਸ, ਇਹਦਾ ਉਹ ਇੱਕ ਧਰਮ ਵਾਸਤੇ ਜੇ ਅਗਰ ਤੁਸੀਂ ਧਰਮ ਹੀ ਸਮਝਣਾ ਵੀ ਧਰਮ ਐਕਚੁਅਲ ਹੈ ਕੀ, ਇਹਦੀ ਐਗਜ਼ਿਸਟੈਂਸ ਕੀ ਆ, ਇਹਦਾ ਮਤਲਬ ਕੀ ਆ, ਅਸੀਂ ਕੀ ਧਰਮ ਆ, ਧਰਮ ਆ, ਰਿਲੀਜਨ ਆ, ਇਹ ਕੀ ਜ਼ਰੂਰੀ, ਕੀ ਸਹੀ ਆ, ਕੀ ਗਲਤ, ਤੇ ਤੁਹਾਨੂੰ ਗੀਤਾ ਪੜ੍ਹਨੀ ਪੈਣੀ ਆ, ਰਾਈਟ, ਤੁਹਾਨੂੰ ਉਹ ਪੜ੍ਹਨੀ ਪੈਣੀ ਆ। ਅਤੇ ਉਹਦੇ ਵਿੱਚ ਹੀ ਮੈਂ ਤੁਹਾਨੂੰ ਇਹ ਨਹੀਂ ਵੀ ਮੈਂ ਗੁਰੂ ਗ੍ਰੰਥ ਸਾਹਿਬ ਜੀ 'ਚ, ਇਹਦੇ ਵਿੱਚੋਂ ਵੀ ਮੈਂ ਤੁਹਾਨੂੰ ਪੂਰੇ ਮੁਕੰਮਲ ਸਮਝਾ ਸਕਦਾ, ਬਟ ਅਗਰ ਮੇਰੀ ਗੱਲ ਕਰਦੇ ਤਾਂ ਮੈਂ ਮਤਲਬ ਕਿ ਠੀਕ ਹੈ ਚੀਜ਼ਾਂ ਰੀਡ ਕੀਤੀਆਂ ਅਤੇ ਮੈਂ ਹਰ ਕਿਸੇ ਦੇ ਵਿੱਚੋਂ ਤੁਹਾਨੂੰ ਡੈਫੀਨੇਸ਼ਨ ਦੇ ਦੇਣ ਵਾਸਤੇ ਸਕਸ਼ਮ ਬੈਠਾ ਇੱਥੇ, ਠੀਕ ਆ। ਅਤੇ ਹਾਂਜੀ, ਅੱਗੇ ਸਮਝਾਇਆ ਜਾ ਰਿਹਾ ਕਿ ਇਹ ਧਰਮ ਨੇ ਆਪਣੀ ਮਰਿਆਦਾ ਅਨੁਸਾਰ ਹੀ ਸੰਤੋਖ ਨੂੰ ਜਨਮ ਦਿੱਤਾ ਹੈ। ਦੇਖੋ, ਪਹਿਲਾਂ ਕਿਹਾ ਵੀ ਜਿਹੜਾ ਧਰਮ ਆ ਉਹ ਦਇਆ ਦਾ ਪੁੱਤਰ ਆ, ਫਿਰ ਕਿਹਾ ਕਿ ਇਸ ਧਰਮ ਨੇ ਆਪਣੀ ਮਰਿਆਦਾ ਅਨੁਸਾਰ ਸੰਤੋਖ ਨੂੰ ਜਨਮ ਦਿੱਤਾ ਆ, ਕਿ ਧਰਮ ਦੀ ਜੋ ਮਰਿਆਦਾ ਆ, ਜੋ ਬਾਊਂਡਰੀਜ਼ ਆ, ਲਿਮੀਟੇਸ਼ਨ ਆ, ਇਹਦੇ ਅਨੁਸਾਰ ਸੰਤੋਖ ਯਾਨੀ ਕਿ ਸੈਟਿਸਫੈਕਸ਼ਨ ਕਹਿ ਸਕਦੇ, ਯਾਨੀ ਕਿ ਮਨ ਦੇ ਠਹਿਰਾਵ ਨੂੰ, ਯਾਨੀ ਕਿ ਮਨ ਦੇ ਟਿਕਾਅ ਨੂੰ ਜਨਮ ਦਿੱਤਾ ਗਿਆ, ਠੀਕ ਆ। ਜੇ ਕੋਈ ਮਨੁੱਖ ਉਸ ਉੱਪਰ ਦੱਸੀ ਵਿਚਾਰ ਨੂੰ ਸਮਝ ਲਵੇ ਤਾਂ ਇਹ ਯੋਗ ਹੋ ਜਾਂਦਾ ਹੈ ਕਿ ਉਸ ਦੇ ਅੰਦਰ ਅਕਾਲ ਪੁਰਖ ਦਾ ਪ੍ਰਕਾਸ਼ ਹੋ ਜਾਏ। ਕਿ ਅਗਰ ਜਦੋਂ ਆਪਾਂ ਧਰਮ ਨੂੰ ਸਮਝ ਲਿਆ ਤੇ ਫਿਰ ਸਾਡੇ ਅੰਦਰ ਆਟੋਮੈਟਿਕ ਕਹਿੰਦੇ ਹੁੰਦੇ ਆ ਨਾਮ ਰੂਪੀ ਜੋਤ ਜਾਗ ਜਾਂਦੀ ਆ, ਤੇ ਫਿਰ ਅਸੀਂ ਪਰਮਾਤਮਾ ਦੇ ਨਾਲ ਮਤਲਬ ਇੱਕ ਮਿੱਕ ਹੋ ਸ- ਸਕਦੇ ਵੀ ਮਤਲਬ ਕਿ ਆਪਾਂ ਉਹਦੇ ਰੰਗ ਵਿੱਚ ਕਹਿੰਦੇ ਖਸਮਾਂ ਤੇਰੇ ਰੰਗ ਵਿੱਚ ਮੈਂ ਰੰਗ ਗਈ, ਠੀਕ ਆ, ਹੁਣ ਤੂੰ ਜੋ ਮਰਜ਼ੀ ਕਰ। ਹਾਂਜੀ, ਇਸ ਤੋਂ ਅੱਗੇ ਜਿਹੜੇ ਗੁਰੂ ਸਾਹਿਬ ਜੀ ਸਾਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਉਹ ਜਿਹੜੇ ਅਸੀਂ ਬਚਪਨ ਦੇ ਵਿੱਚ ਕਹਾਣੀਆਂ ਸੁਣਦੇ ਹੁੰਦੇ ਸੀ ਨਾ ਕਿ ਧਰਤੀ ਆ, ਧਰਤੀ ਗੋਲ ਆ, ਠੀਕ ਆ, ਇਹਨੂੰ ਬਲਦ ਨੇ ਆਪਣੇ ਸਿੰਗਾਂ ਦੇ ਚੱਕਿਆ ਹੋਇਆ ਹਾਰਨਸ, ਜਿਹਨੂੰ ਹਾਰਸ ਕਹਿੰਦੇ, ਅਤੇ ਉਹ ਜਦੋਂ ਤਾਂ ਨਾ ਬਲਦ ਥੱਕ ਜਾਂਦਾ ਅਤੇ ਉਹ ਇੱਦਾਂ ਦੂਜੇ ਸਿੰਗ 'ਤੇ ਕਹਿ ਲਓ ਵੀ ਧਰਤੀ ਚੱਕ ਲੈਂਦਾ ਅਤੇ ਫਿਰ ਧਰਤੀ 'ਤੇ ਭੁਚਾਲ ਆਉਂਦਾ, ਹੈ ਨਾ। ਅਤੇ ਇਸ ਇਸ ਤਰੀਕੇ ਨਾਲ ਵੀ ਟਰਾਈ ਕੀਤੀ ਗੁਰੂ ਸਾਹਿਬ ਨੇ ਸਮਝਾਉਣ ਦੀ, ਅਤੇ ਉਹ ਮੈਂ ਹੁਣ ਵਿਖਿਆਨ ਕਰਨ ਲੱਗਾ। ਨਹੀਂ ਤਾਂ ਖਿਆਲ ਕਰੋ ਕਿ ਬਲਦ ਉੱਤੇ ਧਰਤੀ ਦਾ ਕਿਤਨਾ ਕੁ ਬੇਅੰਤ ਭਾਰ ਹੈ, ਉਹ ਵਿਚਾਰਾ ਇਤਨੇ ਭਾਰ ਨੂੰ ਚੁੱਕ ਕਿਵੇਂ ਸਕਦਾ ਹੈ। ਦੂਜੀ ਵਿਚਾਰ ਹੋਰ ਹੈ ਕਿ ਜੇ ਧਰਤੀ ਦੇ ਹੇਠ ਬਲਦ ਹੈ ਤੇ ਉਸ ਬਲਦ ਨੂੰ ਸਹਾਰਾ ਕੌਣ ਦੇ ਰਿਹਾ ਹੈ? ਉਸ ਬਲਦ ਨੂੰ ਸਹਾਰਾ ਦੇਣ ਲਈ ਹੇਠਾਂ ਹੋਰ ਬਲਦ ਵੀ ਹੋ ਸਕਦੇ ਆ, ਹੈ ਨਾ, ਹੋਰ ਬਲਦ, ਧਰਤੀ ਥੱਲੇ ਹੋਰ ਬਲਦ, ਉਸ ਤੋਂ ਹੇਠਾਂ ਧਰਤੀ ਦੇ ਹੇਠ ਹੋਰ ਬਲਦ, ਫਿਰ ਹੋਰ ਬਲਦ, ਫਿਰ ਹੋਰ ਬਲਦ, ਇਸ ਤਰ੍ਹਾਂ ਅਖੀਰਲੇ ਬਲਦ ਨੂੰ ਸਹਾਰਾ ਕੌਣ ਦਿੰਦਾ ਹੋਏਗਾ? ਦੇਖੋ ਕਿੰਨੀ ਕਹਿੰਦੇ ਵੀ ਇਹ ਜਿਹੜੀ ਇਹ ਸਟੋਰੀ ਬਣੀ, ਕਹਿੰਦੇ ਸੀ ਇਹ ਭਗਵਾਨ ਭੋਲੇਨਾਥ ਜਿਹੜੇ ਸ਼ਿਵ ਜੀ ਦਾ ਜਿਹੜਾ ਬਲਦ ਹੁੰਦਾ ਨਾ, ਕਿ ਉਹਨੇ ਧਰਤੀ ਦਾ ਵਜ਼ਨ ਆਪਣੇ ਸਿਰ 'ਤੇ ਚੱਕਿਆ ਹੋਇਆ। ਅਤੇ ਗੁਰੂ ਸਾਹਿਬ ਜੀ ਕਹਿੰਦੇ ਵੀ ਉਹਨੇ ਤਾਂ ਚੱਕਿਆ, ਉਹਦੇ ਥੱਲੇ ਕੌਣ ਆ? ਚਲੋ ਅਸੀਂ ਕਿਹਾ ਉਹਦੇ ਥੱਲੇ ਇੱਕ ਬਲਦ ਆ, ਫਿਰ ਉਹਦੇ ਥੱਲੇ ਕੌਣ ਹੋਇਆ? ਇੱਦਾਂ ਸੈਂਕੜੋ ਬਲਦ ਹੋ ਗਏ। ਐਟ the and ਕੋਈ ਇੱਕ ਤਾਕਤ ਆ ਜਿਹਨੇ ਧਰਤੀ ਨੂੰ ਟਿਕਾ ਰੱਖਿਆ ਆ। ਸਾਇੰਸਦਾਨ ਕਹਿੰਦੇ ਵੀ ਇਹ ਤਾਂ ਜੀ ਊਂ ਟਿਕੀ ਹੈ, ਇੱਦਾਂ ਇੱਦਾਂ ਗ੍ਰੈਵਿਟੀ, ਠੀਕ ਹੈ, ਸਾਇੰਸਦਾਨ ਦੇ ਉਹਨਾਂ ਦਾ ਆਪਣਾ ਦਿਮਾਗ ਆ, ਤਰਕਸ਼ੀਲ ਨੇ ਤਰਕ ਦੇ ਨਾਲ ਹੀ ਰੱਬ ਨੂੰ ਜਾਣਨਾ ਅਤੇ ਇੱਕ ਆਸਤਕ ਬੰਦੇ ਨੇ ਆਸਥਾ ਦੇ ਨਾਲ ਹੀ ਰੱਬ ਨੂੰ ਜਾਣਨਾ। ਪਰ ਆਸਥਾ ਇੱਕ ਬਹੁਤ ਹੀ ਮਤਲਬ ਕਹਿ ਸਕਦੇ ਵੀ ਇੱਕ ਕਿ ਧਰਮ ਜਾਂ ਰਿਲੀਜਨ, ਧਰਮ ਨਹੀਂ ਕਹਿ ਸਕਦਾ ਵੀ ਰਿਲੀਜਨ, ਆਸਥਾ ਇੱਕ ਇੱਦਾਂ ਦੀ ਸ਼ੈ ਆ ਵੀ ਇਹਦੇ ਵਿੱਚ ਬੰਦਾ ਮੂਤ ਵੀ ਪੀਣ ਨੂੰ ਤਿਆਰ ਹੋ ਜਾਂਦਾ ਆ। ਅਤੇ ਪਰ ਜੇ ਆਪਾਂ ਭੇਦਭਾਵ ਦੀ ਗੱਲ ਕਰੀਏ, ਅਸੀਂ ਅਛੂਤ ਦੇ ਹੱਥ ਦਾ ਪਾਣੀ ਵੀ ਨਹੀਂ ਪੀ ਕੇ ਰਾਜੀ। ਧਰਮ ਬੰਦੇ ਨੂੰ ਮੂਤ ਪਿਲਾ ਦਿੰਦਾ ਹੈ ਅਤੇ ਜਿਹੜੇ ਬੰਦੇ ਦੇ ਪਾਲੇ ਹੋਏ ਟੁੱਚੇ ਜਿਹੇ ਕਾਨੂੰਨ ਆ, ਉਹ ਤੁਹਾਨੂੰ ਕਿਸੇ ਤੁਸੀਂ ਕਹਿੰਦੇ ਵੀ ਫਲਾਨੀ ਜਾਤੀ ਦਾ ਨੀਚ ਬੰਦਾ, ਅਸੀਂ ਉਹਦੇ ਹੱਥੋਂ ਪਾਣੀ ਨਹੀਂ ਪੀਣਾ। ਇਹ ਸਿਰੇ ਦੀਆਂ ਤੁੱਛ ਗੱਲਾਂ ਆ, ਤੁੱਛ ਸਿਰੇ ਦੀਆਂ ਘਟੀਆ ਗੱਲਾਂ ਆ ਇਹ। ਅਤੇ ਉਹ ਜਿਹੜੇ ਇਹੋ ਜਿਹੀਆਂ ਵਿਚਾਰਾਂ 'ਚ ਫਸੇ ਰਹਿੰਦੇ ਉਹ ਬਸ। ਅਤੇ ਹੁਣ ਕਈਆਂ ਤਾਂ ਮੈਂ ਫੈਮਲੀਆਂ ਦੇ ਵਿੱਚ ਦੇਖਦਾ ਵੀ ਉਹ ਮਤਲਬ ਜਿੱਥੋਂ ਜਨਮ ਲੈਂਦੇ, ਉਹਨਾਂ ਦੀ ਫੈਮਿਲੀ ਦੇ ਵਿੱਚ ਜੋ ਪਿੱਛੋਂ ਹੁੰਦਾ ਆ ਰਿਹਾ, ਉਸ ਚੀਜ਼ਾਂ ਨੂੰ ਫੋਲੋ ਕਰਦੇ ਆ। ਯਾਰ ਨਹੀਂ, ਅਸੀਂ ਸਾਡੇ ਇੱਦਾਂ ਹੁੰਦੀ ਆ, ਸਾਡੇ ਜਠੇਰਿਆਂ ਦੇ ਜਾਂਦੇ, ਸਾਡੇ ਐਂ ਕਰਦੇ, ਸਾਡੇ ਕਰੋ ਮਰੋ ਜੋ ਮਰਜ਼ੀ ਕਰੋ ਯਾਰ, ਮੈਂ ਕੀ ਲੈਣਾ। ਦਿਮਾਗ ਖਰਾਬ ਕੀਤਾ ਹੋਇਆ ਜਨਤਾ ਨੇ ਯਾਰ। ਕਿਤੇ ਕਿਤੇ ਬਾਹਲਾ ਹੀ ਗੁੱਸਾ ਆਉਂਦਾ ਕਿ ਯਾਰ ਪਰਮਾਤਮਾ ਨੇ ਸਾਨੂੰ ਕੀ ਬਣਾ ਕੇ ਭੇਜਿਆ ਆਪਣੇ ਵਾਸਤੇ। ਅਸੀਂ ਕੀ, ਹੁਣ ਮੇਰੇ ਮੂੰਹ ਚੋਂ ਗਾਲ ਨਿਕਲਣ ਲੱਗੀ ਸੀ, ਅੱਲਾ ਮਾਫ ਕਰੇ, ਕਿ ਅਸੀਂ ਪਰਮਾਤਮਾ ਨੂੰ ਛੱਡ ਕੇ ਹਰ ਇੱਕ ਉਹ ਕੁੱਤੇ ਬਿੱਲੇ ਦੀ ਪੂਜਾ ਕੀਤੀ ਹੈ। ਹਰ ਇੱਕ ਹਰ ਇੱਕ ਦੇਹਧਾਰੀ, ਹਰ ਇੱਕ ਟੁੱਚੇ ਦੇ, ਹਰ ਇੱਕ ਹਰ ਜਗ੍ਹਾ ਜਾ ਕੇ ਆਪਾਂ ਨੱਕ ਰਗੜਿਆ, ਬਸ ਉਹ ਖਸਮ ਨੂੰ ਨਹੀਂ ਬਚਾ ਰਿਹਾ। ਹਰ ਪੰਡਤ ਬਾਹਮਣ ਹਰ ਪਾਸੇ ਜਾ ਕੇ ਅਸੀਂ ਬਸ ਯਾਰ ਹਰ ਪਾਸੇ ਢੂਆ ਰਗੜਿਆ ਜਾ ਕੇ। ਜੇ ਕਿਤੇ ਟਾਈਮ ਸਿਰ ਖਸਮ ਨੂੰ ਵਿਚਾਰ ਲਿਆ ਹੁੰਦਾ ਤੇ ਅੱਜ ਲੋੜ ਨਹੀਂ ਸੀ ਪੈਣੀ ਯਾਰ। ਬੰਦਾ ਹੈਗਾ ਕਾਹਲਾ, ਬੰਦੇ ਨੂੰ ਚਾਹੀਦੀ ਜਲਦੀ, ਸਾਰਾ ਕੁਛ ਮੈਨੂੰ ਛੇਤੀ ਮਿਲ ਜਾਵੇ। ਅਤੇ ਪਰ ਕਹਿੰਦੇ ਹੁੰਦੇ ਜਿਹੜਾ ਕਾਹਲੀ ਦਾ ਕੰਮ ਸ਼ੈਤਾਨ ਦਾ ਹੁੰਦਾ, ਜਿੰਨਾ ਜ਼ਿਆਦਾ ਜਲਦੀ ਕਰੋਗੇ ਉਨਾ ਜ਼ਿਆਦਾ ਮਤਲਬ ਸ਼ੈਤਾਨ ਆਉਂਦਾ। ਸਹਿਜ ਪੱਕੇ ਸੋ ਮਿੱਠਾ ਲਾਗੇ, ਅਤੇ ਸਹਿਜ ਦੇ ਨਾਲ ਹੀ ਚੀਜ਼ਾਂ ਜੋ ਮਿਲਦੀਆਂ ਉਹੀ ਅੱਛੀਆਂ ਹੁੰਦੀਆਂ ਨੇ। ਅਤੇ ਅੱਜ ਦੀ ਇਸ ਵੀਡੀਓ ਨੂੰ ਆਪਾਂ ਇੱਥੇ ਸਮਾਪਤ ਕਰਦੇ, ਕਿਉਂਕਿ ਇਹ ਇੱਕ ਲਾਈਨ ਡਿਸਕ੍ਰਾਈਬ ਕਰਨ ਨੂੰ ਮੈਨੂੰ ਬਹੁਤ ਟਾਈਮ ਲੱਗ ਗਿਆ, ਛੇ ਸੱਤ ਮਿੰਟ ਦੀ ਵੀਡੀਓ ਬਣ ਚੁੱਕੀ ਆ। ਅਤੇ ਅਗਰ ਤੁਸੀਂ ਨਹੀਂ ਸਮਝੇ ਜਾਂ ਫਿਰ ਤੁਸੀਂ ਮੇਰੇ ਤੋਂ ਵਧੀਆ ਤਰੀਕੇ ਨਾਲ ਇਸ ਲਾਈਨ ਨੂੰ ਸਮਝੇ ਆ, ਜਾਂ ਫਿਰ ਤੁਹਾਡੇ ਤੋਂ ਮੇਰੇ ਤੋਂ ਜ਼ਿਆਦਾ ਐਡ ਔਨ ਨੌਲੇਜ ਹੈਗੀ ਆ, ਤੇ ਪਲੀਜ਼ ਕਮੈਂਟ ਕਰਕੇ ਦੱਸਿਓ। ਮੈਂ ਸਿੱਖਣ ਦਾ ਬਹੁਤ ਸ਼ੌਕੀਨ ਆ ਅਤੇ ਇਹ ਨਹੀਂ ਵੀ ਮੈਂ ਹੀ ਮੈਂ ਪੜ੍ਹ ਲਿਆ ਅਤੇ ਹੁਣ ਮੈਂ ਹੀ ਮੈਂ, ਅਤੇ ਮੈਂ ਤਾਂ ਕੁਛ ਨਹੀਂ ਵੀ ਮੈਂ ਰੱਬ ਦੇ ਰਾਹ 'ਤੇ, ਚਾਹੇ ਮੈਨੂੰ ਇੱਕ ਜਵਾਕ ਵੀ ਕੋਈ ਅੱਛੀ ਗੱਲ ਸਮਝਾ ਸਕਦਾ ਅਤੇ ਮੈਂ ਐਪਰੀਸ਼ੀਏਟ ਕਰੂੰਗਾ ਕਿ ਮੇਰੀ ਨੌਲੇਜ 'ਚ ਇਜ਼ਾਫਾ ਹੋਇਆ, ਅਤੇ ਅਸੀਂ ਰਲ ਮਿਲ ਕੇ ਹੀ ਨੌਲੇਜ 'ਚ ਇਜ਼ਾਫਾ ਕਰ ਕਰ ਸਕਦੇ। ਅਤੇ ਕ੍ਰਿਸ਼ਨ ਜੀ ਨੇ ਇੱਕ ਗੱਲ ਕਹੀ ਸੀਗੀ, ਕ੍ਰਿਸ਼ਨ ਜੀ ਕਹਿੰਦੇ ਵੀ ਕਿਆ ਤੁਮ ਲੇਕਰ ਆਏ ਹੈ, ਕਿਆ ਤੁਮ ਲੇਕਰ ਆਏ ਹੋ ਔਰ ਕਿਆ ਸਾਥ ਲੇਕਰ ਜਾਓਗੇ। ਇਹ ਕਹਿ ਸਕਦਾ ਵੀ ਨੋਰਮਲ ਗੱਲ ਆ, ਇੱਥੇ ਕੀ ਲੈ ਕੇ ਆਏ ਅਤੇ ਖਾਲੀ ਹੱਥ ਆਏ ਅਤੇ ਖਾਲੀ ਹੱਥ ਜਾਣਾ। ਨਹੀਂ, ਜੋ ਆ ਮੇਰੇ ਚੀਜ਼ਾਂ ਆ, ਜੋ ਮੇਰੇ ਅਲਫਾਜ਼ ਆ, ਜੋ ਮੇਰੀ ਨੌਲੇਜ ਆ, ਈਚ ਐਂਡ ਐਵਰੀਥਿੰਗ ਸਾਰਾ ਆ ਗਿਆ, ਮੈਂ ਇੱਥੇ ਹੀ ਇਕੱਠਾ ਕੀਤਾ, ਇਸ ਧਰਤੀ 'ਤੇ ਹੀ ਕੀਤਾ, ਇੱਥੇ ਮੇਰਾ ਕੁਛ ਵੀ ਨਹੀਂ ਆ। ਅਤੇ ਬਹੁਤੇ ਲੋਕ ਕਹਿੰਦੇ ਵੀ ਅਸੀਂ ਕੀ ਲੈਣਾ ਕਿਸੇ ਤੋਂ, ਸਾਡਾ ਤਾਂ ਆਪਣਾ ਆਪਣਾ ਇੱਥੇ ਕੁਛ ਨਹੀਂ, ਅਸੀਂ ਸਾਰਾ ਕੁਛ ਲੋਕਾਂ ਦਾ ਇਕੱਠਾ ਕੀਤਾ। ਈਵਨ ਕਿ ਬੋਲਣਾ, ਤੁਰਨਾ, ਹਰ ਸ਼ੈ, ਹਰ ਇੱਕ ਚੀਜ਼ ਸਾਡੀ ਕਿਸੇ ਦੀ, ਸਾਡਾ ਆਪਣਾ ਕੁਛ ਵੀ ਨਹੀਂ ਹੈਗਾ। ਅਤੇ ਤਾਂ ਹੀ ਕਹਿੰਦਾ ਵੀ ਆਪਣੇ ਥੋਟਸ, ਆਪਣੀ ਨੌਲੇਜ ਸ਼ੇਅਰ ਕਰੋ ਤਾਂ ਕਿ ਜੋ ਤੁਸੀਂ ਅਰਜਿਤ ਕੀਤਾ ਦੂਸਰੇ ਤੱਕ ਡਿਲੀਵਰ ਕਰ ਦਿਓ। ਅਤੇ ਜਦੋਂ ਤੁਸੀਂ ਆਪਣੇ ਇਸ ਆਪਣੇ ਇਸ ਦੇਹ ਨੂੰ ਛੱਡਣਾ, ਆਪਣੀ ਇਸ ਸਰੀਰ ਨੂੰ ਛੱਡ ਕੇ ਆਪਾਂ ਖਸਮ ਦੇ ਵਿਹੜੇ ਵੜਨਾ, ਖਸਮ ਕੋਲੇ ਜਾਣਾ, ਅਤੇ ਉਸ ਟਾਈਮ ਮਤਲਬ ਕਿ ਜੋ ਆਪਣੇ ਥੋਟਸ ਆਪਾਂ ਇੱਥੇ ਸਪਰੈਡ ਕਰਕੇ ਜਾਈਏ ਵੀ ਜੋ ਅਸੀਂ ਕੁਝ ਚੰਗਾ ਸਿੱਖਿਆ ਉਹ ਲੋਕਾਂ ਤੱਕ ਜ਼ਿੰਦਾ ਰਹੇ। ਸਾ ਅਸੀਂ ਜ਼ਿੰਦਾ ਰਹੀਏ ਨਾ ਰਹੀਏ, ਸਾਡੇ ਥੋਟਸ ਜ਼ਿੰਦੇ ਰਹਿਣੇ ਚਾਹੀਦੇ ਆ, ਅਤੇ ਇਹੀ ਸਭ ਤੋਂ ਵੱਡੀ ਗੱਲ ਹੈ। ਦੋਸਤੋ, ਅੱਜ ਦੀ ਵੀਡੀਓ ਨੂੰ ਇੱਥੇ ਸਮਾਪਤ ਕਰਦੇ ਹਾਂ। ਨਵੇਂ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਰ ਲਿਆ ਕਰੋ, ਨਹੀਂ ਤੇ ਤੁਹਾਡੀ ਮਰਜ਼ੀ ਆ। ਚੰਗਾ, ਮਿਲਾਂਗੇ ਅਗਲੀ ਵੀਡੀਓ 'ਚ, ਉਦੋਂ ਤੱਕ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ।